ਮੈਂ ਰੋਂਦਾ ਪਿਆ ਭਾਜੀ।
ਉਹ ਗੱਲ ਹੀ
ਕਰੀਏ ਕੀ ਹੁਣ? ਰਿਚਾਰਜ ਹੀ ਨਹੀਂ ਫੋਨ 'ਚ ਹੁਣ।
ਕੀ ਹੈ ਨੀ?
ਕੱਲ ਦਾ ਰਿਚਾਰਜ ਮੁੱਕ ਗਿਆ।
ਕੱਦੂ ਕਰਦੇ ਪਏ ਆਪਾਂ ਹੁਣ। ਰੂਟਾਵੀਟਰ ਦੇ ਨਾਲ ਕਰਦੇ ਪਏ ਆਪਾਂ। ਟੀਕੇ ਭਰਦੇ ਪਏ ਸੀ, ਬੈਕ ਦੇ ਵਿੱਚ ਸੂਈ ਪਈ ਸੀਗੀ, ਇੱਥੇ ਉਂਗਲੀ ਤੇ ਵੱਜ ਗਈ।
ਗੰਨੇ ਦਾ ਗੱਲ ਇਹ ਨਹੀਂ ਕਰਨਾ। ਉਹ ਸਾਤਾ ਤਰਨੇ ਦਾ।
ਹਾਂ।
ਟੰਗੜੀਆਂ ਲਿਆ ਕੇ ਦੇ ਦੋ ਦਿਨ ਪਿੰਡੋਂ। ਕਿਸੇ ਤਰ੍ਹਾਂ ਪਹੁੰਚਾ ਸਾਡੇ ਕੋਲ ਇੱਥੇ।
ਠੀਕ ਆ।
ਉਹ ਕਣਕ ਦਾ ਗੇੜਾ ਕੱਢਣਾ ਹੀ ਪੈਣਾ।
ਆਹੋ, ਉਹ ਤਾਂ ਕੱਢਣਾ ਹੀ ਪੈਣਾ।
ਆਹੋ, ਆ ਗੰਨੇ।
ਕੀ ਹਾਲ ਚਾਲ ਆ ਮਿੱਤਰੋ? ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ ਕਰਦੇ ਆਂ। ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਆਪਾਂ ਪੂਰੇ ਦਿਨ ਦੇ ਵਿੱਚ ਕੀ ਕਰਦੇ ਆਂ। ਅੱਜ ਆਪਣਾ ਸਵੇਰ ਸਵੇਰ ਦਾ ਟਾਈਮ ਆ। ਸਾਰੀਆਂ ਗਾਈਆਂ ਇੱਧਰ ਅੰਦਰ ਬੰਦ ਕੀਤੀਆਂ ਤੇ ਸਾਰੀਆਂ ਗਾਈਆਂ ਗੋਹੇ ਦੇ ਨਾਲ ਲਿਬੜੀਆਂ ਹੋਈਆਂ, ਕਿਉਂਕਿ ਇੱਥੇ ਗੋਹਾ ਬਹੁਤ ਜ਼ਿਆਦਾ ਤੇ ਆਪਾਂ ਬਾਹਰ ਛੱਡਦੇ ਨਹੀਂ ਹੈਗੇ। ਇੱਥੇ ਸ਼ੈੱਡ ਬਣਾਉਂਦੇ ਆ ਆਪਾਂ ਨਵੀਂ, ਤਾਰਾਂ ਤੂਰਾਂ ਲੱਗੀਆਂ, ਤਾਂ ਕਰਕੇ ਆਪਾਂ ਮੱਝਾਂ ਬੰਨਣੀਆਂ ਸ਼ੁਰੂ ਕੀਤੀਆਂ ਹੋਈਆਂ। ਅੰਦਰ ਬੰਨ੍ਹਦੇ ਪਏ ਆ ਮੱਝਾਂ, ਧੁੱਪ ਕਿਉਂਕਿ ਚੜੀ ਜਾਂਦੀ ਪਈ ਆ। 7 ਵੱਜ ਗਏ।
ਮੈਂ ਰੋਂਦਾ ਪਿਆ ਭਾਜੀ।
ਉਹ ਗੱਲ ਹੀ
ਕਰੀਏ ਕੀ ਹੁਣ? ਵੀ ਚਾਰਜ ਹੀ ਨਹੀਂ ਫੋਨ 'ਚ ਹੁਣ।
ਕੀ ਹੈ ਨੀ?
ਕੱਲ ਦਾ ਰਿਚਾਰਜ ਮੁੱਕ ਗਿਆ।
ਹੁਣ ਆਪਾਂ ਪੱਠੇ ਵੱਢਣ ਆ ਗਏ ਆ ਤੇ ਆਪਾਂ ਮੋਟਰਸਾਈਕਲ ਲੈ ਕੇ ਆਂਦਾ ਤੇ ਆਪਣਾ ਦੂਜਾ ਬੰਦਾ tractor ਲੈ ਕੇ ਆਊਗਾ, ਖੂਹ ਤੇ ਗਿਆ ਸੀਗਾ ਤੇ ਇੱਥੇ ਛੱਡ ਜੂਗਾ ਤੇ ਮੋਟਰਸਾਈਕਲ ਲੈ ਜਾਊਗਾ। ਹੁਣ ਆਪਾਂ ਚਾਰ ਜਣੇ ਆਏ ਆ ਪੱਠੇ ਵੱਢਣ ਤੇ ਇੱਕ ਦਾਤਰੀ ਗਵਾਚ ਗਈ ਆ, ਉਹ ਲੱਭਦੇ ਪਏ ਆ। ਹੁਣ ਬੰਦਾ ਲੱਭਣ ਲੱਗਾ, ਦੇਖੋ ਹੁਣ। ਮੈਂ ਯਾਰ ਗੇੜਾ ਲਾ ਤਾਂ ਲਿਆ, ਲੱਭੀ ਨਹੀਂ ਹੈਗੀ। ਜਦ ਲੱਭ ਜੂਗੀ, ਪੱਕੀ ਗੱਲ ਆ।
ਹੋਰ ਨਾ ਤੋਂ ਵਾਂਗੂ ਸੱਪ ਲੱਭਦੇ।
ਸੱਪ ਲੱਭ ਲਾ, ਕੋਈ ਚੀਜ਼ ਲੱਭ ਤਾਂ ਸਹੀ। ਜਦ ਮੈਂ ਗੇੜਾ ਲਾ ਲਿਆ, ਮੈਨੂੰ ਤਾਂ ਲੱਭੀ ਨਹੀਂ ਯਾਰ।
ਮੈਂ ਇਧਰੋਂ ਚੱਕ ਕੇ ਲੈ ਗਿਆ।
ਫੇਰ ਹੁਣ ਇੱਕ ਬੰਦਾ ਬੈਠਾ ਰਵੇ।
ਹੁਣ ਆ ਫੜ।
ਦਾਤਰੀਆਂ ਦਾਤਰੀਆਂ ਲੱਭ ਗਈਆਂ, ਕੰਮ ਦੀ ਮੇਰੇ ਹਿਸਾਬ ਨਾਲ ਇੱਕ ਵੀ ਨਹੀਂ ਹੈਗੀ।
ਰੱਖੋ ਤੇ ਲੱਭੋ।
ਜੰਗਾਲ ਲੱਗਾ ਇਹਦਾ। ਹਾਂ,
ਕੰਮ ਨਹੀਂ ਕਰੀ ਰੱਖੇ ਤੁਸੀਂ ਰੱਖੀ ਆ।
ਫਿਰ
ਉਹ ਉੱਥੇ ਨਿਸ਼ਾਨੇ ਛੱਡੇ ਆ ਤੇ ਉੱਥੇ ਪੱਠੇ ਵਾਲੇ ਹੈਗੇ ਆ।
ਉਹ ਵੜਦੇ ਗੱਲ ਹੀ ਨਹੀਂ ਇੰਨੇ ਕੁ।
ਉਹ ਤਾਂ ਬੰਦਿਆਂ ਨੂੰ ਪੁੱਛ ਗਈ।
ਤੇ ਤੂੰ ਕੀ ਹੈ, ਜਨਾਨੀ?
ਆਹੋ, ਮੈਂ ਜਨਾਨੀ ਆ। ਮੈਂ ਇੱਧਰ ਵੱਡੀ ਜਾਂਦਾ।
ਕਿੱਧਰ?
ਇੱਧਰ ਮੈਂ ਤਾਂ ਟੱਕ ਹੀ ਨਹੀਂ ਲਾਇਆ ਕਦੀ।
ਹੂੰ ਹੂੰ ਅੱਜ ਧੁੱਪ ਤੋਂ ਪਹਿਲਾਂ ਪਹਿਲਾਂ ਵੱਢ ਦਵਾਂਗੇ ਆਪਾਂ ਪੱਠੇ
ਆਹੋ, ਘੰਟੇ ਦੀ ਰੱਖੋ।
ਘੰਟੇ ਦੇ ਵਿੱਚ।
ਹੋਰ।
ਹੁਣ ਆਪਾਂ ਇੱਧਰ ਗੇੜੀ ਮਾਰਨ ਆਏ ਸੀਗੇ ਤੇ ਆਪਾਂ ਕੱਦੂ ਕਰਦੇ ਪਏ ਆ। ਤੇ ਆਹ ਕੱਲ 2 ਕਿੱਲੇ ਕੀਤੇ ਕੱਦੂ ਦੇ। ਕਮਾਦ ਵਾਲਾ ਥਾਂ ਦੇਖ ਲਓ, ਕਮਾਦ ਕਿੰਨਾ ਕੱਢਣਾ ਪੈਣਾ ਗੰਦ। ਇੱਕ ਦੋ ਦਿਨ ਬੰਦਿਆਂ ਦਾ ਲੱਗ ਜਾਣਾ ਇੱਥੇ, ਦੋ ਜਣਿਆਂ ਦਾ ਗੰਦ ਕੱਢਦੇ ਆ ਪੂਰੇ 3 ਕਿੱਲਿਆਂ ਦੇ ਵਿੱਚ। ਹੁਣ ਆਪਾਂ ਜਾ ਕੇ ਤੁਹਾਨੂੰ ਪਨੀਰੀ ਦਿਖਾਉਂਦੇ ਆ ਆਪਾਂ ਆਪਣੀ। ਦੇਖੋ ਪਨੀਰੀ ਆਪਣੀ।
ਕਰੀ ਜਾਂਦਾ ਟਾਈਮ ਪਾਸ।
ਹਾਂ ਹਾਂ, ਟਾਈਮ ਪਾਸ ਹੀ ਆ। ਵੇਖਾਂ ਪਾਣੀ ਪਾਣੀ ਪਿਆ ਆ ਛੱਡਿਆ, ਵੇਖਾਂ ਕੱਦੂ ਕੱਦੂ ਕੀਤਾ ਪਿਆ, ਦੇਖਿਆ?
ਆ ਗੰਦ ਕਿੱਦਾਂ ਕੱਢਣਾ ਇੰਨਾ ਬੜਾ?
ਇਹ ਨਹੀਂ ਕੱਢਣਾ।
ਹਾਂ,
ਗੰਨੇ ਦਾ ਗੰਦ ਇਹ ਨਹੀਂ ਕੱਢਣਾ। ਉਹ ਸਾਤਾ ਤਰਨੀ ਦਾ।
ਹਾਂ,
ਟੰਗੜੀਆਂ ਲਿਆ ਕੇ ਦੇ ਦੋ ਦਿਨ ਪਿੰਡੋਂ, ਕਿਸੇ ਤਰ੍ਹਾਂ ਪਹੁੰਚਾ ਸਾਡੇ ਕੋਲ ਇੱਥੇ।
ਠੀਕ ਆ।
ਉਹ ਕਣਕ ਦਾ ਗੇੜਾ ਕੱਢਣਾ ਹੀ ਪੈਣਾ।
ਆਹੋ, ਤਾਂ ਕੱਢਣਾ ਹੀ ਪੈਣਾ।
ਆਹੋ, ਆ ਗੰਨੇ ਵਾਲਾ ਨਹੀਂ ਕੱਢਣਾ।
ਇਹ ਤਾਂ 2-3 ਦਿਨ ਲੱਗ ਜਾਣੇ ਗੰਦ ਹੀ ਕੱਢਦੇ ਆ।
ਹੋਰ ਕੀ, ਭਰੇ ਪਏ ਨੇ ਖੱਤੇ।
ਭਰਿਆ ਹੀ ਪਿਆ ਪੂਰਾ। ਆਪਣੀ ਪਨੀਰੀ ਇੱਥੋਂ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਅਜੇ ਵੀ ਬੀਜੀ ਜਾਂਦੇ ਪਏ। ਹੁਣ ਆਪਾਂ ਬਾਸਮਤੀ ਦੀ ਪਨੀਰੀ ਬੀਜਦੇ ਪਏ ਆ। ਮੋਟਰਾਂ ਚੱਲੀ ਜਾਂਦੀਆਂ ਪਈਆਂ ਸਾਰੀਆਂ, ਆਪਾਂ ਚਲਾਤੀਆਂ ਮੋਟਰਾਂ। ਹੁਣ ਆਜੋ ਆਪਾਂ ਪਨੀਰੀ ਦਿਖਾਉਂਦੇ ਆ ਬਾਕੀ ਦੀ ਜਿਹੜੀ ਰਹਿ ਗਈ ਹੈ। ਅਜੇ ਉੱਗਦੀ ਪਈ ਛੋਟੀ ਛੋਟੀ। ਮੋਟਰਸਾਈਕਲ ਬੰਦ ਹੋ ਚੱਲਾ ਏ ਗੇਅਰ ਦੇ ਵਿੱਚ। ਉਸ ਹਿਸਾਬ ਨਾਲ ਬੀਜੀ ਜਿਹੜੀ ਪੱਕ ਨਾ ਜਾਵੇ ਪਨੀਰੀ, ਥੋੜੀ ਥੋੜੀ ਕਰਕੇ ਬੀਜੀ ਹੋਈ ਹੈ। ਕਿਆਰੀਆਂ ਬਣਾ ਕੇ ਅਲੱਗ-ਅਲੱਗ ਬੀਜ ਬੀਜਿਆ ਹੋਇਆ। ਜ਼ਿਆਦਾ ਆਪਾਂ 131 ਲਾਉਣਾ ਵੀ। ਆਪਾਂ ਥੋੜੀ ਜੀ ਦੂਸਰੀ ਮੋਟਰ ਤੇ ਬੀਜੀ, ਜਿੱਥੋਂ ਆਪਾਂ ਨੇ ਪੱਟ ਕੇ ਭਈਏ ਲਾਉਂਦੇ ਆ, ਉੱਥੇ ਤਿਆਰ ਹੋ ਗਈ ਆ ਪਨੀਰੀ। ਮੋਟਰਾਂ ਚੱਲੀ ਜਾਂਦੀਆਂ ਪਈਆਂ। ਆਹ ਵਾਲੀ ਵੀ ਤਿਆਰ ਹੋ ਗਈ ਪਨੀਰੀ। ਕੱਦੂ ਕਰਦੇ ਪਏ ਆਪਾਂ ਹੁਣ, ਰੂਟਾਵੀਟਰ ਦੇ ਨਾਲ ਕਰਦੇ ਪਏ ਆਪਾਂ।
ਤੀਜੇ ਮੀਡੀਅਮ 'ਚ ਚੱਲਣ ਡਿਆ tractor. 10 ਫੁੱਟਾ ਮਗਰ ਰੋਟਾਵੇਟਰ ਆ। ਦੋ ਮੋਟਰਾਂ ਇਕੱਠੀਆਂ ਚੱਲਦੀਆਂ ਪਈਆਂ ਇਕੱਠੀਆਂ। ਦੇਖੋ ਮੋਟਰ ਦਾ ਪ੍ਰੈਸ਼ਰ ਕਿੰਨਾ, ਪਾਣੀ ਕਿੱਦਾਂ ਕੱਢਦੀ ਪਈ। ਹੁਣ ਆਪਾਂ ਖੂਹ ਤੇ ਜਾਂਦੇ ਪਏ ਆ ਰੋਟੀ ਲੈ ਕੇ ਪੱਠਿਆਂ ਵਾਲਿਆਂ ਦੀ। 9 ਵੱਜ ਗਏ ਆ ਤੇ ਪੱਠੇ ਵੱਢੇ ਨਹੀਂ ਗਏ ਅਜੇ ਤੱਕ ਤੇ ਲੇਟ ਹੋ ਜਾਣਾ। ਰੋਟੀ ਲੈ ਕੇ ਜਾਂਦੇ ਪਏ, ਨਾਲ ਪਾਣੀ ਲੈ ਕੇ ਜਾਂਦੇ ਪਏ ਕੈਨੀ ਦੇ ਵਿੱਚ। ਇੱਧਰਲੇ ਪਾਸੇ ਰੋਟੀ ਟੰਗੀ ਹੋਈ ਹੈ। ਹੁਣ ਆਪਾਂ ਇੱਕ ਜਣੇ ਦੀ ਹੋਰ ਰੋਟੀ ਲੈ ਕੇ ਚੱਲੇ ਆਂ। ਉਹ ਬੰਦਾ ਆਪਣਾ ਖੱਤੇ ਵਾਹੁਣ ਡਿਆ, ਉਹਦੀ ਰੋਟੀ ਲੈ ਕੇ ਚੱਲੇ। ਇੱਥੇ ਖੂਹ ਤੇ ਹੀ ਆਪਾਂ ਪੱਕਣ ਵਾਲੇ ਲਾਏ ਹੋਏ ਆ ਬੰਦੇ ਤੇ ਉਹ ਪਕਾਈ ਜਾਂਦੇ ਪਏ। ਆਪਾਂ ਫੜਾ ਕੇ ਆਉਂਦੇ ਹੁਣ ਇੱਕ ਜਣੇ ਦੀ ਰੋਟੀ ਮੋਟਰਸਾਈਕਲ ਤੇ। ਮੋਟਰਸਾਈਕਲ ਦਾ ਖੱਤਿਆਂ ਦੇ ਵਿੱਚ ਚਲਾ ਚਲਾ ਕੇ ਸਲੈਂਸਰ ਦੇ ਨਟ ਢਿੱਲੇ ਹੋ ਗਏ ਆ, ਆਵਾਜ਼ ਦੇਖੋ।
ਹੁਣ ਆਪਾਂ ਪੱਠੇ ਲੱਦਣੇ ਸ਼ੁਰੂ ਕਰ ਦਿੱਤੇ ਆ। ਦੋ ਜਣੇ ਲੱਦੀ ਜਾਂਦੇ ਪਏ ਤੇ ਇੱਕ ਜਣਾ ਉੱਤੇ ਸਵਾਰੇ ਕਰੀ ਜਾਂਦਾ ਪਿਆ। ਟਾਈਮ 10:30 ਵਜੇ ਦਾ ਹੋ ਗਿਆ ਤੇ ਆਪਾਂ ਹੁਣ ਬੈਗ ਲਾਉਣ ਲੱਗੇ ਆਂ। ਪਾਣੀ ਲਾਇਆ ਯਾਰ, ਥਾਂ ਗਿੱਲਾ ਥੋੜਾ, tractor ਸਲਿੱਪ ਕੱਢਦਾ ਪਿਆ। ਬੈਗ ਲਾਉਨੇ ਹੁਣ ਆਪਾਂ। tractor ਬੈਕ ਨਹੀਂ ਹੋਣ ਡਿਆ, ਸਲਿੱਪ ਜ਼ਿਆਦਾ ਕੱਢੀ ਜਾਂਦਾ, ਥੱਲੇ ਬਹੀ ਜਾਂਦਾ, ਤਾਂ ਕਰਕੇ ਇੱਥੇ ਖੜਾ ਕਰ ਦਿੱਤਾ ਆਪਾਂ। ਆਪਾਂ ਖੱਤੇ ਦੇ ਵਿੱਚੋਂ tractor ਕੱਢ ਲਿਆ, ਹੁਣ ਆਪਾਂ ਘਰ ਨੂੰ ਚੱਲਦੇ ਪਏ ਆਂ। ਹੁਣ ਆਪਾਂ ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ ਕੀ ਕਰਦੇ ਆਂ। ਆਪਾਂ ਪੱਠੇ ਕੁਤਰਨੇ ਸ਼ੁਰੂ ਕਰ ਦਿੱਤੇ ਆ।
ਦੋ ਜਣੇ ਗਾਲਾ ਲਾਈ ਜਾਂਦੇ ਪਏ, ਇੱਕ ਜਣਾ ਖਿੱਚੀ ਜਾਂਦਾ ਪਿਆ। ਹੁਣ ਆਪਾਂ ਰੋਟੀ ਖਾਣ ਚੱਲੇ ਆਂ, ਕੁਤਰਦੇ ਜਦ ਨੂੰ ਪੱਠੇ। ਛੱਲੀਆਂ ਇਹਦੇ 'ਚ ਬਹੁਤ ਜ਼ਿਆਦੀਆਂ, ਦੇਖੋ ਦਾਣਾ ਕਿੰਨਾ। ਆਪਾਂ ਗਾਈਆਂ ਨੂੰ ਪੱਠੇ ਪਾਤੇ, ਥੋੜੀ ਜਿਹੀ ਦੋ ਕੁ ਪੱਲੀਆਂ ਆਪਾਂ ਤੂੜੀ ਦੀਆਂ ਪਾਈਆਂ ਸੀ ਪੱਠਿਆਂ ਦੇ ਵਿੱਚ, ਤੇ ਇੱਕ ਬੰਦਾ ਆਪਣਾ ਗੋਹਾ ਖਿੱਚਣ ਲੱਗ ਗਿਆ। ਜਿਹੜੇ ਕੱਲ ਦੇ ਪੱਠੇ ਬਚੇ ਸੀਗੇ ਉਹ ਆਪਾਂ ਬਾਹਰ ਕੱਢ ਦਿੱਤੇ ਆ, ਤੇ ਸਾਰੇ ਆਪਾਂ ਗਾਈਆਂ ਮੱਝਾਂ ਕੱਟੀਆਂ ਸਾਰੀਆਂ ਬਾਹਰ ਕੱਢ ਦਿੱਤੀਆਂ। ਉਹ ਛਾਵੇਂ ਜਾ ਕੇ ਖਲੋ ਗਈਆਂ ਟੀਨਾਂ ਦੇ। ਹੁਣ ਆਪਾਂ ਪੱਠਿਆਂ ਵਾਲੀ ਟਰੈਲੀ ਛੱਡ ਕੇ ਤੇ ਗੋਹੇ ਵਾਲੀ ਪਾਉਂਦੇ ਆ, ਤੇ ਇੱਥੇ ਲੱਦਦੇ ਆ ਗਾਈਆਂ ਵਾਲਾ ਗੋਹਾ। ਤੇ ਆਜੋ ਆਪਾਂ ਤੁਹਾਨੂੰ ਟਰੈਲੀ ਛੱਡ ਕੇ ਤੇ ਪਾਉਂਦੇ ਆਪਾਂ ਗੋਹੇ ਵਾਲੀ, ਤੁਹਾਨੂੰ ਦਿਖਾਉਂਦੇ ਆ। ਆਪਾਂ ਟਰੈਲੀ ਬੈਕ ਕਰਕੇ ਲਾਤੀ, ਦੇਖ ਲਓ ਕਿੰਨੀ ਗਰਮੀ ਆ। ਹੁਣ ਆਪਾਂ ਰੰਗ ਕਰਨ ਲੱਗ ਗਏ ਆ ਪੈਪਾਂ ਨੂੰ, ਤੇ ਆਪਾਂ ਉੱਥੋਂ ਲਾਉਣੇ ਆ ਪੈਪ ਸ਼ੈੱਡ ਵੱਲ। ਤੇ ਹੁਣ ਆਪਾਂ ਰੰਗ ਕਰਦੇ ਆ ਸਾਰੇ ਪੈਪਾਂ ਨੂੰ। ਸਾਰੀਆਂ ਮੱਝਾਂ ਬਾਹਰ ਬੰਨ੍ਹ ਦਿੱਤੀਆਂ ਆਪਾਂ ਪੱਠੇ ਪਾ ਕੇ। ਤੇ ਆਪਣੀ ਗੱਡੀ ਆ ਗਈ ਦੁੱਧ ਵਾਲੀ, ਹੁਣ ਆਪਾਂ ਡਰਮ ਧੋਂਦੇ ਆ। ਤੇ ਇੱਧਰ ਕੱਟੀਆਂ ਪਾਣੀ ਪੀ ਜਾਂਦੀਆਂ ਪਈਆਂ। ਹੁਣ ਆਪਾਂ ਬੰਦਿਆਂ ਲਈ ਚਾਹ ਲੈ ਕੇ ਚੱਲੇ ਆਂ।
ਨਵਾਂ ਬੋਰਡ ਲੈ ਕੇ ਆਂਦਾ ਬਣਾ ਕੇ ਦੁਕਾਨ ਤੋਂ ਮਸ਼ੀਨ ਵਾਸਤੇ। ਉਹ ਦੂਸਰੇ ਦੀਆਂ ਦੋ ਥਾਵਾਂ ਤੋਂ ਤਾਰਾਂ ਟੁੱਟ ਗਈਆਂ ਸੀ, ਫਿਰ ਟੇਪ ਦੇ ਨਾਲ ਜੋੜੀਆਂ ਸੀਗੀਆਂ। ਕਰੰਟ ਆਉਣ ਦਾ ਖਤਰਾ ਹੈਗਾ, ਤਾਂ ਕਰਕੇ ਹੁਣ ਆਪਾਂ ਗਾਈਆਂ ਚੋਣੀਆਂ ਸ਼ੁਰੂ ਕਰਨ ਲੱਗੇ ਆ ਮਸ਼ੀਨ ਦੇ ਨਾਲ। ਲਾਉਂਦੇ ਆ ਬੋਰਡ ਫਿੱਟ ਕਰਕੇ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ। ਚੱਲ ਆ। ਚਵਾਈ ਚੈੱਕ ਕਰੋ। ਟੀਕੇ ਭਰਦੇ ਪਏ ਸੀ, ਬੈਕ ਦੇ ਵਿੱਚ ਸੂਈ ਪਈ ਸੀਗੀ, ਇੱਥੇ ਉਂਗਲੀ ਤੇ ਵੱਜ ਗਈ। ਸਾਰੀਆਂ ਮੱਝਾਂ ਆਪਾਂ ਅੰਦਰ ਬੰਨ੍ਹ ਦਿੱਤੀਆਂ ਤੇ ਪੱਠੇ ਪਾਤੇ ਆ, ਖਾਣ ਲੱਗ ਗਈਆਂ ਰਾਤ ਵਾਸਤੇ। ਤੇ ਹੁਣ ਆਪਾਂ ਦੁੱਧ ਲੈ ਕੇ ਚੱਲੇ ਆ ਗੱਡੀ ਦੇ ਵਿੱਚ, ਅੰਦਰ ਫਰਿੱਜ 'ਚ ਰੱਖ ਦੇਣਾ। ਦੋਨੇ ਡਰਮ ਭਰ ਗਏ, ਇੱਕ 40 ਵਾਲਾ, ਇੱਕ 30 ਕਿਲੋ ਵਾਲਾ, ਤੇ 70 ਕਿਲੋ ਦੁੱਧ ਹੋ ਗਿਆ। ਸਾਰੇ ਜਵਾਕਾਂ ਨੂੰ ਪਾਣੀ ਪੂਣੀ ਪਿਲਾ ਕੇ ਕੰਮ ਨਿਬੇੜ ਲਿਆ ਅੱਜ। ਬੰਦੇ ਵਿਹਲੇ ਹੋ ਕੇ ਬਹਿ ਗਏ ਤੇ ਬਾਕੀ ਦੇ ਦੋ ਬੰਦੇ ਆਪਣੇ ਪੱਠੇ ਵੱਢਣ ਚਲੇ ਗਏ ਆ, ਤਾਂ ਕਰਕੇ ਵੀ ਸਵੇਰੇ ਲੇਟ ਹੋ ਜਾਂਦਾ ਕੰਮ, ਧੁੱਪ ਚੜ੍ਹ ਜਾਂਦੀ ਪੱਠੇ ਵੱਢਦੇ ਆ। ਫਿਰ ਹੁਣ ਆਪਾਂ ਟੀਨਾ ਪਾਉਣ ਦੇ ਨਾਲ ਲੱਗ ਕੇ ਪਾ ਵਾਲੇ ਕੱਟੇ ਨੂੰ ਹੁਣ ਨਵਾਉਣ ਲੱਗੇ ਆ। ਬਹੁਤ ਜ਼ਿਆਦਾ ਹੌਂਕੀ ਜਾਂਦਾ, ਦੇਖੋ ਕਿੱਦਾਂ ਹੌਂਕਦਾ ਪਿਆ। ਮੱਝ ਤਾਜੀ ਸੂਈ ਆ, ਪੂਛਾਂ ਮਾਰ ਮਾਰ ਕੇ ਤੇ ਸਾਰੀ ਤੂੜੀ ਪਾਤੀ ਇਹਦੇ ਥੱਲੇ, ਤੂੜੀ ਪਈ ਸੀ ਮੱਝ ਥੱਲੇ। ਐਨ ਚੰਗੀ ਤਰ੍ਹਾਂ ਨਵਾ ਦਿੰਦੇ ਆ ਹੁਣ। ਗੋਹਾ ਗੂਹਾ ਵੀ ਬਹੁਤ ਜ਼ਿਆਦਾ ਲੱਗਾ ਜੀ, ਇੱਕ ਵਾਰੀ ਸਾਬਣ ਨਾਲ ਚੰਗੀ ਤਰ੍ਹਾਂ ਨਵਾ ਦਿੰਦੇ ਆ। ਹਟਾ।
ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ। ਵਧੀਆ ਲੱਗਾ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ।